ਬਾਗਿਨੇ ਜਿਹੜੇ ਬਾਬਿਆਂ ਨੇ ਬਹੁਤ ਪਿਆਰ ਸਤਿਕਾਰ ਨਾਲ ਦਰਸ਼ਨ ਕੀਤੇ ਆ ਇਹ ਤੇ ਅਦਾਸ ਆਈ ਇਹ ਬਾਬਾ ਉਤਮ ਸ਼ੈਲੀ ਬਾਬਾ ਜੀ ਤੇ ਛੋਟੇ ਅੰਦਰ ਚਾਏ ਜਿੱਤੇ ਬਾਬਾ ਅਗਰ ਦਿੱਤਾ ਇਹਦਾ ਸਥਾਨ ਆ ਉਸ ਸਥਾਨ ਤੇ ਬੈਠ ਕੇ ਬਾਬਾ ਜੀ ਨੇ 775 ਸਾਲ ਪ੍ਰਮਾਤਮਾ ਦਾ ਨਾਮ ਜਪੇ ਨਾਮ ਜਪਦੇ ਆਂ ਜਪਦੇ ਆਂ ਤੇ ਬੱਕਰੀਆਂ ਸ਼ੇਰ ਤੇ ਕੁੱਤਾ ਇਹ ਪੰਜ ਚੀਜ਼ਾਂ ਕੁਦਰਤੋਂ ਪ੍ਰਾਪਤ ਹੋਈਆਂ ਸ਼ੇਰ ਤੇ ਕੁੱਤਾ ਇਹਨਾਂ ਬੱਕਰੀਆਂ ਨੂੰ ਜੰਗਲਾਂ ਚ ਰਾਂਗੇ ਲਿਆਇਆ ਕਰਦੇ ਸਾਡੇ ਬਾਬਾ ਜੀ ਦੀਆਂ ਤਿੰਨੋ ਹੀ ਬੱਕਰੀਆਂ 775 ਸਾਜ ਵੇਰੀਆਂ ਇਹਨਾਂ ਬੱਕਰੀਆਂ ਦਾ ਦੁੱਧ ਪਹਿਲੇ ਪਾਤਸ਼ਾਹ ਜੀ ਨੂੰ ਨਾਮ ਦੇਣ ਦੀ ਚੋਣ ਵਾਸਤੇ ਭੇਟਾ ਕੀਤਾ ਪਾਤਸ਼ਾਹ ਕਹਿਣ ਲੱਗੇ ਸਾਈਂ ਜੀ ਬੁੱਤ ਪਰਵਾਨ ਆ ਪਰ ਇਹਨੂੰ ਅਸੀਂ ਹੁਣ ਨਹੀਂ ਛੱਡਣਾ ਇਹਨੂੰ ਸਾਡੀ ਇਮਾਨਤ ਸਮਝ ਕੇ ਰੱਖ ਲੋ ਅਸੀਂ ਛੇਵੇਂ ਜਾਮੇ ਵਿੱਚ ਸਾਈਂ ਜੀ ਨੇ ਉਹ ਦੁੱਤ ਆਪਣੇ ਧੂਣੇ ਵਿੱਚ ਦਵਾ ਕੇ ਰੱਖ ਲਿਆ ਤੇ ਸਮੇਂ ਦੀ ਅਟੀਕ ਵਿੱਚ ਬੈਠ ਕੇ ਪੰਜਾਂ ਪਾਸ਼ਾਹਾਂ ਦਾ ਸਮਾ ਲੱਗਿਆ ਜਿਵੇਂ ਬਾਦਸ਼ਾਹ ਦੇ ਪੁੱਤਰ ਬਾਬਾ ਅਗਰ ਦਿੱਤਾ ਜੀ ਗੁਰੂ ਨਾਨਕ ਦੇਵ ਜੀ ਦਾ ਰੂਪ ਧਾਰ ਕੇ ਆਏ ਤੇ ਆਕੇ ਦੁੱਤੀ ਮੰਗ ਸਾਈਂ ਜੀ ਨੇ ਹੁਣੇ ਵਿੱਚ ਦੱਬਿਆ ਹੋਇਆ ਦੁੱਤੇ 121 ਸਾਲ ਮੰਗੋਂ ਕੱਢਿਆ ਜਿਵੇਂ ਕੱਚਾ ਰੱਖਿਆ ਸੀ ਕੱਚੇ ਦਾ ਹੀ ਕੱਚਾ ਨਿਕਲਿਆ ਕੱਜ ਗਿਆ ਕੋ ਸਤਨਾਮ ਸ਼੍ਰੀ ਗੁਰੂ ਉਹਦੋਂ ਸ਼ਿਵੇਂ ਪਾਤਸ਼ਾਹ ਨੇ ਛੱਡਿਆ ਬੁੱਧ ਸ਼ਕੰਤੋਂ ਬਾਅਦ ਸੀ ਇਹ ਅਨੰਤਪੁਰ ਸਾਹਿਬ ਨੇ ਜਾ ਕੇ ਪਿੰਡ ਜੰਦਵੜੀ ਦੇ ਸਥਾਨ ਤੇ ਇੱਕ ਦਿੱਤਾ ਬਰਪਣੇ ਮੱਦੇ ਬਰੀ ਕੋ ਗੌਰ ਨੂੰ ਲੈ ਕੇ ਛੱਤੇ ਨਾਲ ਸੁਝੇ ਜਾਂਦੇ ਛਿੱਟੇ ਦੇ ਕੇ ਬਾਬਾ ਅਗਰ ਤੱਤਾ ਇਹਨੇ ਚਿੰਤੀ ਕਰਤੀ ਇਸ ਲਾਗਾ ਪਤਾ ਛਮੀ ਪਾਸ਼ਾ ਨੂੰ ਲੱਗਿਆ ਪਾਸ਼ਾ ਨਰਾਜ ਹੋ ਕੇ ਕਹਿਣ ਲੱਗੇ ਬਾਬਾ ਜੀ ਗੁਰੂ ਘਰ ਦੇ ਵਿੱਚ ਕਰਾ ਮਾਰਤਿ ਕਉਣੀ ਕਹਿੰਦੇ ਬਰਾਬਰ ਆ ਜਾਂ ਤੇ ਗਉ ਤੇ ਬਦਲੇ ਸਰੀਰ ਤੁਸੀਂ ਛੱਡੋ ਨੇ ਤਾਂ ਸਰੀਰ ਛੱਡ ਕੇ ਅਸੀਂ ਜਾਂਨੇ ਆਂ ਇੱਕ ਮਿਆਂ ਚ ਦੋ ਤਲਵਾਰਾਂ ਨਹੀਂ ਲੈਣੇ ਆ ਬਾਬਾ ਇਹ ਕਹਿਣ ਲੱਗੇ ਪਿਤਾ ਜੀ ਕਰਾ ਮਾਤਾ ਸਿੱਧ ਕਈ ਹੈ ਸਰੀਰ ਛੱਡ ਕੇ ਵੀ ਅਸੀਂ ਜਾਣੇ ਆ ਪਿਤਾ ਜੀ ਨੂੰ ਨਮਸਕਾਰ ਕਰਕੇ ਪਿਛਲੇ ਥਾਂ ਤੇ ਸਾਈਂ ਜੀ ਪਾਸ ਆਏ ਆ ਕੇ ਬੇਨਤੀ ਕੀਤੀ ਸਾਈਂ ਜੀ ਇਹ ਜਗ੍ਹਾ ਪਵਿੱਤਰ ਹੋ ਚੁੱਕੀ ਸਾਨੂੰ ਪਿਤਾ ਇਹਦਾ ਹੁਕਮ ਹੋਇਆ ਇਹ ਜਗ੍ਹਾ ਤੇ ਸਰੀਰ ਛੱਡਣਾ ਤੁਸੀਂ ਆਪਣਾ ਡੇਰਾ ਅਗਲੀ ਪਾੜੀ ਤੇ ਕਰੋ ਸਾਇੰਟੀਕ ਕਹਿਣ ਲੱਗੇ ਪਾਸ਼ਾ ਇਹ ਜਗ੍ਹਾ ਵੀ ਤੁਹਾਡੀ ਹੁਕਮ ਵੀ ਤੁਹਾਡਾ ਤੁੰ ਬਾਪਾ ਕਰ ਦਿੱਤਾ ਦੇ ਸੁਨੇ ਦਾ ਟਿੱਕਾ ਜੋ ਵਾਰ ਮੰਗਿਆ ਸੋ ਵੰਦਤਾ ਪਾਸ਼ਾ ਮਰਨ ਦੇ ਦਾਤੇ ਸੰਤਾ ਆਇਆ ਜੰਗੀਆਂ ਤੁਹਾਡੇ ਦਰਬਾਰ ਤੇ ਹਾਜ਼ਰੀ ਭਰ ਕੇ ਜੰਗੀਆਂ ਜਾਇ ਜੰਗੀਆਂ ਮੇਰੀ ਪਹਾੜੀ ਤੇ ਕੌਣ ਆਏ ਬਾਬਾ ਜੀ ਕਹਿਣ ਲੱਗੇ ਸਾਇੰਟੀਕ ਤੁਸੀਂ ਜਾਵੋ ਜਾਤਰਾ ਉਸੇ ਦੀ ਸਫਲ ਹੋਏਗੀ ਜੋ ਤੁਹਾਡੇ ਦਰਬਾਰ ਤੇ ਬੈਠ ਕੇ ਚਮਕੀ ਭਰੇਗਾ ਜਿਹੜਾ ਤੁਹਾਡੇ ਨਹੀਂ ਆਏ ਤਾਂ ਦੀ ਯਾਤਰਾ ਸਫਲ ਨਹੀਂ ਹੋਏਗੀ ਐਨਾ ਬਚਨ ਕਰਦੇ ਹੋਏ ਸਾਈਂ ਜੀ ਸ਼ੇਰ ਕੁੱਤਾ ਤੇ ਬੱਕਰੀਆਂ ਨਾਲ ਲੈ ਕੇ ਇਸ ਸਥਾਨ ਤੇ ਆ ਕੇ ਬੈਠ ਕੇ ਇੱਥੇ ਬੈਠ ਕੇ ਸਿਰੂ 13 ਦਿਨ ਪ੍ਰਮਾਤਮਾ ਦਾ ਨਾਮ ਜਪੇ ਅੰਤਮ ਸਮੇਂ 802 ਸਾਲ 13 ਦਿਨ ਦੀ ਉਮਰ ਪੂਰੀਤ ਕਰਦੇ ਹੋਏ ਜੋਤੀ ਜੋਤ ਸਮਾਲੇ ਇਨਾਂ ਦੀ ਸਮਾਂ ਸਮੇਂ ਬਾਦਸ਼ਾਹ ਨੇ ਆਪਣੇ ਕੋਲ ਬੈਠ ਕੇ ਆਪਣੇ ਅਰਦੇ ਤਿਆਰ ਕੀਤੀ ਅਰਦਾਸ ਕੀਤੀ ਮਰਦਾਨ ਬਖਸ਼ਿਆ ਸਾਈਂ ਜੀ ਜਿੰਨੀਆਂ ਮੇਰੀਆਂ ਸਿੱਖ ਸੰਤਾਂ ਕੀਰਪੁਰ ਸਾਹਿਬ ਯਾਤਰਾ ਤੇ ਆਣ ਗਿਆਂ ਉਹਨਾਂ ਦੀ ਯਾਤਰਾ ਤਾਂ ਹੀ ਸਫਲ ਹੋਈ ਕਿਉਂਕਿ ਤੁਹਾਡੇ ਦਰਬਾਰ ਤੇ ਆ ਕੇ ਹਾਜ਼ਰੀ ਭਰ ਗਏ। ਸਵਾ ਪਾਪਾ ਜੀ ਦੇ ਦਰਬਾਰ ਤੇ ਬੈਠ ਕੇ ਸਾਰੇ ਸੰਤ ਹਾਜ਼ਰੀ ਭਰਿਓ ਪਏ। ਕਿਤੇ ਆਗੇ ਸੰਤਾਂ ਦੀ ਯਾਤਰਾ ਸਮੁੱਤੇ ਪਰਮਾਨੰਥ ਜੀ ਬਾਈ ਮਹਾਰਾਜ ਤੁਹਾਡੀ ਯਾਤਰਾ ਸਮੁੱਤੇ ਪਰਮਾਨੰਥ ਕਰੇ ਇਹ ਜੀ ਬਾਈ ਬਾਬਾ ਜੀ ਦਾ ਇਤਿਹਾਸ ਬਾਰਿਕ ਜੀ ਕਾ ਖਾਲਸਾ ਬਾਰਿਕ ਜੀ ਸਾਹਮਣੇ ਬਾਈ ਗੁਰੂ ਦਾ ਲੰਗਰ ਤਿਆਰ ਸਾਰੀਆਂ ਸੰਤਾਂ ਬਾਈ ਗੁਰੂ ਦਾ ਲੰਗਰ ਸ਼ੋਕ ਚਾਲ ਦੇ ਸੇਵਾ ਦੀ ਸਮਾਣਾ ਬਈ ਅੰਦਾਜ਼ ਕਰਾਇਨ ਮਹਾਰਾਜ ਨਾਮ ਦਾ ਲਕਸ਼ਣ ਤੁਹਾਡੀ ਯਾਤਰਾ ਸਮੁੱਤੇ ਪਰਮਾਨੰਥ ਕਰੇ ਬਾਰਿਕ ਜੀ ਕਾ ਖਾਲਸਾ ਵਾਹਿਗੁਰੂ ਮਹਾਰਾਜ ਦੇ ਬਾਸ਼ਨ ਆਪਣੇ ਸੇਵਕਾਂ ਦੀ ਆਸਾਂ ਮਰਾਤਾ ਪੂਰੀਆਂ ਕਰਨੀਆਂ ਜਿਹੜੇ ਗੁਰਾਨਾਂ ਚ ਮਾਇਆ ਹੈ ਜਾਨੇ ਪਰਪੂਤਰ ਨੇ ਦੁੱਖਾਂ ਦੇ ਗਣੇਸ਼ਾਂ ਦਾ ਨਾਸ ਕਰਨਾ ਬਝਨ ਮੰਡ ਦਾ ਪ੍ਰਕਾਸ਼ ਕਰਨਾ ਹੋਰ ਸੇਵਕਾਂ ਵੱਲੋਂ ਬੇਨਤ ਮਾਇਆ ਹਾਜ਼ਰ ਹੋਈ ਸਾਰੀਆਂ ਸੰਗਤਾਂ ਦੀ ਆਸਾਂ ਮਰਾਤਾ ਪੂਰੀਆਂ ਕਰਨੀਆਂ ਹੋਰ ਬੱਚਿਆਂ ਵੱਲੋਂ ਬੇਨਤ ਮਾਇਆ ਹਾਜ਼ਰ ਹੋਈ ਬੱਚਿਆਂ ਨੂੰ ਵਿੱਦਿਆ ਬੁੜਾਈ ਦਾ ਦਾਨ ਬਖਸ਼ਣਾ ਆਪਣੇ ਸੇਵਕਾਂ ਦੀਆਂ ਹਾਜ਼ਰੀਆਂ ਪ੍ਰਮਾਣਤ ਕਰਨੀਆਂ ਹੋਰ ਬੱਚਿਆਂ ਵੱਲੋਂ 100 ਲੱਖ ਦਮੜੇ ਗੁਰੂਆਂ ਮਾਂਵਾਂ ਦੀ ਸੇਵਾ ਦੇ ਬਾਰੇ ਬੱਚਿਆਂ ਨੂੰ ਵਿੱਦਿਆ ਪੜਾਈ ਦਾ ਦਾਨ ਬਖਸ਼ਣਾ ਉਹ ਸੰਤਾਂ ਵੱਲੋਂ ਬੇਨਤ ਮਾਇਆ ਹਾਜ਼ਰ ਹੋਈ 50 ਲੱਖ ਦੰੜੀ ਗੁਰੂਆਂ ਮਾਂਵਾਂ ਦੀ ਸੇਵਾ ਦੇ ਬਾਰੇ ਆਇਆਂ ਸੰਤਾਂ ਦੀ ਆਸਾਂ ਬਰਾਦਾ ਭੂਰੀਆਂ ਕਰਨੀਆਂ ਉਹ ਸੰਤਾਂ ਵੱਲੋਂ ਬੇਨਤ ਮਾਇਆ ਹਾਜ਼ਰ ਹੋਈ ਕਿਰਪਾ ਕਰਮੀ ਗੁਰੂ ਨਾਨਕ ਨਾਮ ਚਲਦੀ ਗਲਾ ਤੇਰੇ ਭਾਣੇ ਸਭਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਮਹਾਰਾਜ ਜੀ ਬਰਸਾ ਕਿਰਪਾ ਕਰੀ ਤੰਦਰੁਸਤੀ ਚੜ੍ਹਦੇਗਾ